ਇੱਕ ਨਾ ਭੋਲੇਨਾਥ ਦਾ ਗੁਰੂ ਆ, ਪਤਾ ਕਿਸੇ ਨੂੰ
ਨਹੀਂ ਬਾਬਾ, ਮੈਨੂੰ ਨਹੀਂ, ਮੈਨੂੰ ਨਹੀਂ ਪਤਾ।
ਹੈ? ਨਾਨਕ ਨੂੰ ਤਾਂ ਹਰ ਇੱਕ ਜਾਣਦਾ, ਭੋਲੇਨਾਥ ਨੂੰ ਵੀ ਹਰ ਇੱਕ ਜਾਣਦਾ।
ਹੂੰ। ਜਾਣਦਾ ਬਾਬਾ।
ਭੋਲੇਨਾਥ ਦਾ ਵੀ ਕੋਈ ਗੁਰੂ ਆ।
ਹਾਂ, ਗੁਰੂ ਤਾਂ ਹੁੰਦਾ ਜੀ, ਗੁਰੂ ਬਿਨਾਂ।
ਮੈਨੂੰ ਨਹੀਂ ਪਤਾ ਬਾਬਾ।
ਤੈਨੂੰ ਹੁਣ ਮੈਂ ਦੱਸਦਾ, ਹੁਣ ਦੱਸਤੀ ਤੈਨੂੰ ਦੱਸਤਾ, ਠੀਕ ਆ?
ਠੀਕ ਹੈ ਬਾਬਾ।
ਜਿਹੜਾ ਪਿਓ ਹੁੰਦਾ ਨਾ, ਜੇ ਭਾਂਡੇ ਦਾ ਬਣਿਆ ਵਾ ਮਿਲ ਜੇ ਫਿਰ ਤਾਂ ਪਾਰ ਹੋ ਜਾਂਦਾ, ਨਹੀਂ ਸਾਡੇ ਵਰਗੇ ਭੂਤਾਂ ਪ੍ਰੇਤੇ ਗਿਣਾਈ ਜਾਂਦੇ ਰਹਿੰਦੇ ਆ।
ਹੂੰ।
ਆ ਤੁਹਾਡੇ ਵਿੱਚੋਂ ਬਾਬੇ ਨਾਨਕ ਵਰਗੇ ਨਹੀਂ ਰਹੇ ਤੇ ਆਪਾਂ ਪਾਪੀ ਬੰਦੇ ਕਿੱਥੇ ਰਹਿ ਜਾਂਗੇ ਯਾਰ?
ਠੀਕ ਹੈ। ਹੂੰ।
ਰਹਿ ਜਾਓਗੇ?
ਨਹੀਂ ਬਾਬਾ।
ਇਹ ਬਠਾਂਗਾ ਸਾਡੇ ਚੇਲਿਆਂ ਦੇ,
ਠੀਕ ਹੈ ਬਾਬਾ।
ਠੀਕ ਆ? ਦੇਵੀ ਦੇਵਤਿਆਂ ਨੂੰ ਇੰਨਾ ਪੁੱਠਾ ਕਰਕੇ ਚਲਾਈ ਜਾਂਦੇ ਆ ਇਹ, ਰਹੇ ਰੱਬ ਦਾ ਨਾਂ। ਲੈ ਤੇਰੀ ਗੱਲ ਕਿਸੇ ਨੇ ਦੱਸ ਸਕੀ ਹੈ ਕਿਸੇ ਬਾਬੇ ਨੇ? ਨਾ ਤੂੰ ਜਾ ਕੇ ਵੀ ਆਇਆ ਸੀ ਬਾਬੇ ਨੇ, ਤੇਰੀ ਆਇਆ ਨਹੀਂ ਪਤਾ ਲੱਗਿਆ ਇਹ ਮਮਤਾ ਕਿਹਦੀ ਕਰਦਾ।
ਹੂੰ। ਹੂੰ।
ਸੱਚ ਹੈ ਕਿ ਗੱਲ ਸਹੀ ਆ?
ਸਹੀ ਹੈ ਬਾਬਾ।
ਇਹ ਤੀਵੀਂ ਨੂੰ ਪੁੱਛ ਦੇਣੀ ਸੌਖੀ ਆ, ਪਰ ਬੰਦੇ ਨੂੰ ਪੁੱਛ ਦੇਣੀ ਬਹੁਤ ਔਖੀ ਹੈ।
ਠੀਕ ਹੈ ਬਾਬਾ। ਠੀਕ ਹੈ।
ਸਹੀ ਗੱਲ ਹੈ। ਗੱਦੀ ਤੇ ਖੜਾ ਬਾਬੇ ਦਰਬਾਰ 'ਚ ਖੜਾ, ਸੱਚੇ ਮਨ ਨਾਲ ਦੀਨ ਮਨ ਨਾਲ ਐ ਦੱਸੀ ਕਿ ਬਾਬਾ ਸਹੀ ਦੱਸਿਆ ਸੀ ਕਿ ਗਲਤ ਦੱਸਿਆ ਸੀ?
ਸਹੀ ਦੱਸਿਆ ਸੀ ਬਾਬਾ, ਜਮਾਂ ਸਹੀ ਦੱਸਿਆ ਸੀ।
ਹੈ ਕੋਈ ਇੰਚ ਦਾ ਫਰਕ ਤਾਂ ਨਹੀਂ ਨਿਕਲਿਆ?
ਨਹੀਂ ਬਾਬਾ।
ਜਿਹੜਾ ਨਾਂ ਦਾ ਫਰਕ ਨਿਕਲਿਆ ਸੀ ਉਹ ਵੀ ਦੱਸ ਗਿਆ ਹੈ।
ਹੂੰ। ਸਹੀ ਹੈ।
ਉਹਨੂੰ ਐ ਪੁੱਛ ਲਈ ਕੌਣ ਕਰਦਾ ਸੀ,
ਠੀਕ ਹੈ ਬਾਬਾ।
ਮੇਰੇ ਨੂੰ ਸਿਰ ਜਾ ਕੌਣ ਮਾਰਦਾ ਸੀ, ਠੀਕ ਆ?
ਠੀਕ ਹੈ।
ਬਾਬੇ ਬਣਨਾ ਸੌਖਾ, ਆਜਾ ਰੱਖਣਾ ਬਹੁਤ ਔਖਾ।
ਠੀਕ ਹੈ ਬਾਬਾ।
ਇਹ ਕਿਲੋ ਕਿਲੋ ਜਿਹਦੇ ਆ ਗਏ ਨਾ, ਉਹ ਤੋਂ ਕਿਲੋ ਕਿਲੋ ਆਟਾ ਮੈਨੂੰ ਮੰਗਣ ਲਾਇਆ।
ਹੂੰ। ਠੀਕ ਹੈ।
ਦੇਵਤੇ ਨੂੰ ਲੋੜ ਤਾਂ ਭੂਤ ਨਹੀਂ ਆਉਂਦਾ ਕਿਸੇ ਤੋਂ।
ਹੂੰ।
ਜੇ ਸਹੀ ਅੱਠ ਪੜਿਆ ਕਿਸੇ ਦੇ ਲਾ ਦਗੇ ਨਾ, ਜੇ ਚੇਲਾ ਲਾ ਦੇ, ਜੇ ਚੇਲਾ ਬਣਿਆ ਵਾ ਹੋਵੇ ਗੁਰੂ ਵਾਲਾ, ਇੱਕ ਦਾ ਪਿਓ ਦਾ ਹੋਵੇ ਉਹ ਲਾ ਸਕਦਾ, ਚਾਰ ਪਿਓ ਵਾਲਾ ਨਹੀਂ ਲਾ ਸਕਦਾ।
ਹੂੰ। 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 ਠੀਕ ਹੈ ਬਾਬਾ।
ਅੱਠ ਪੜਿਆ ਪ੍ਰੇਤ ਨਾ ਜਿਹੜਾ ਲਾ ਦੇਣ ਦੀ ਚੱਜ ਨਾਲ ਫਿੱਟ ਕਰਕੇ ਦੇਵਤੇ ਨੂੰ ਵੱਧ ਕੰਮ ਦਊ।
ਹੂੰ। ਠੀਕ ਹੈ ਬਾਬਾ।
ਹੁਣ ਸਾਡੇ ਵਰਗੇ ਮਾਈਆਂ ਦੇ ਪਵਾਉਂਦੇ ਆ ਡੰਡ, ਕਹਿੰਦੇ ਪਾਲੋ, ਸਭ ਤੋਂ ਜ਼ਿਆਦਾ ਸੇਖ ਖਾਂਦੇ ਆ ਬਾਬੇ ਦਾ, ਤੇ ਸੇਖ ਕਿਉਂ ਨਹੀਂ ਪਾਉਂਦੇ ਬਈ?
ਹੂੰ।
ਠੀਕ ਆ? ਲਾੜਾ ਪ੍ਰਕਾਸ਼ ਤੇ ਤਾਰਾ ਬਾਬਿਆਂ ਦੇ ਚੱਕਰ 'ਚ ਨਾ ਬਣੀ।
ਹੂੰ। ਠੀਕ ਹੈ ਬਾਬਾ।
ਪਿਓ ਇੱਕ ਹੀ ਬਹੁਤ ਹੁੰਦਾ ਜੇ ਚੱਜ ਦਾ ਬਣ ਜੇ। ਜਿਹੜੇ ਚੇਲੇ ਤੇ ਡਾਕਟਰ, ਹੁਣ ਤੈਨੂੰ ਮੈਂ ਗੱਲ ਸੱਚੀ ਦੱਸਦਾ, ਚੇਲੇ ਤੇ ਡਾਕਟਰ ਤੋਂ ਰੱਬ ਬਚਾ ਕੇ ਰੱਖੇ।
ਹੂੰ।
ਉਧਰੋਂ ਚੇਲਾ ਖਾਂਦਾ ਮਰੇ ਹੋਏ ਬੰਦੇ ਨੂੰ, ਸੁਣ ਲਈ, ਤੇ ਮਰੇ ਹੋਏ ਬੰਦੇ ਨੂੰ ਡਾਕਟਰ ਖਾਂਦਾ।
ਹੂੰ। ਹੂੰ। ਡਾਕਟਰ ਖਾਨਾ ਹਾਂ।
ਇਹ ਦੋ ਚੀਜ਼ਾਂ ਤੋਂ ਰੱਬ ਬਚਾਈ ਰੱਖੇ। ਮੇਰਾ ਪੀਰ ਪਾਤਸ਼ਾਹ, ਮੇਰੇ ਪੀਰਾਂ ਦੇ ਬਾਣੇ ਨੂੰ ਦਾਗ ਨਾ ਲੱਗੇ। ਸਾਨੂੰ ਭਲਾ ਕੁੱਤਾ ਕਹਦੇ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਇਹਨੂੰ ਇਹ ਕਹਿਣਾ, ਬਾਬਾ ਜੇ ਬੱਤੀਆਂ ਦੰਦਾਂ ਤੋਂ ਕਢਾ ਦੇ ਤਾਂ ਪਾਰ ਕਰਾ ਦੇ, ਨਹੀਂ ਕਢਾਈ ਨਾ।
ਠੀਕ ਹੈ ਬਾਬਾ।
ਰੁਪਈਏ ਲਾਉਂਗਾ ਇੱਕੀ ਹਜ਼ਾਰ ਪਹਿਲਾਂ,
ਠੀਕ ਹੈ ਬਾਬਾ।
ਠੀਕ ਆ? ਪੰਜ ਹਜ਼ਾਰ ਰੁਪਈਏ ਨਾਲ ਤੇਰਾ ਇਲਾਜ ਕਰੂੰਗਾ, ਬਾਕੀ ਮੇਰੇ ਆ।
ਦੇਖ।
ਬਾਬਾ ਮੈਂ ਪੜ੍ਹਦਾ ਐਵੇਂ ਕਹਿੰਦਾ ਉਹਨਾਂ ਦੇ ਸਾਹਮਣੇ ਹੈ।
ਪਾਣੀ ਖੜਾ ਆ ਗਲੀ ਆ,
ਹੂੰ, ਹਾਂ ਹਾਂ ਹਾਂ,
ਇੱਥੋਂ ਜਾ ਕੇ ਇੱਥੇ ਘਰ ਆ, ਇਦੋਂ ਬਾਅਦ ਲੰਮੀ ਗਲੀ ਫੇਰ ਨਿਕਲ ਗਈ।
ਹਾਂ ਹੂੰ, ਹੈਗਾ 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 ਬਾਬਾ, ਸਹੀ ਹੈ।
ਤਿੰਨ ਕੁ ਘਰ ਛੱਡ ਕੇ ਚੌਥਾ ਘਰ ਬਣਦਾ। ਸਹੀ ਆ, ਐਸੇ ਹੱਥੀ ਆ ਨਾ ਹੈ।
ਹਾਂ ਹਾਂ, ਆ ਗਲੀ 'ਚ ਵੜਦਿਆਂ ਨੂੰ ਮੂੰਹ ਸ- ਹਾਂ ਹਾਂ ਹਾਂ, ਹੈਗੀ ਹੈ।
ਵੜਦਿਆਂ ਨੂੰ ਇੱਧਰ ਚੌੜਾ ਗੇਟ ਆ ਗਿਆ, ਕੋਈ ਲੋਕੇਟ ਜੀ ਲੱਗੀ ਪਈ ਆ ਤੇ ਨਾਲੀ ਜੀ ਦੇ ਪੁਲੀ ਜੀ ਬਣੀ ਪਈ ਆ। ਐ ਲੰਘ ਕੇ ਤਿੰਨ ਘਰ ਛੱਡ ਕੇ ਚੌਥਾ ਘਰ ਇਹਨਾਂ ਦਾ।
ਹੂੰ,
ਚਿੱਟਾ ਰੰਗ ਸੀ
ਆ ਘਰ ਨੂੰ।
ਘਰ ਨੂੰ, ਕਰੀਮ ਕਲਰ ਜਿਹਾ ਕੀ ਸੀ ਇਹ ਕੀਤਾ, ਅੰਦਰ ਗਿਆ ਸੀ ਕਿਤੇ।
ਹੂੰ, ਹਾਂ ਬਾਬਾ, ਰੰਗ ਨਹੀਂ ਹੈਗਾ ਘਰੇ।
ਇੱਕ ਚਿੱਟੀ ਕੀ ਆ ਇਹ? ਕਮਰੀ ਆ ਚਾਰ,
ਨਹੀਂ, ਕੋਠੀ ਟਾਈਪ ਘਰ ਆ ਬਾਬਾ ਵੀ ਪਲੱਸ
ਆਹੋ ਚਾਰ ਕਮਰੀ ਆ, ਪਲਾਸਟਰ ਹੋਇਆ ਵਾ, ਰੰਗ ਨਹੀਂ ਹੋਇਆ।
ਪਲੱਸ ਰੰਗ ਨਹੀਂ ਹੋਇਆ। ਨਾ,
ਇਹ ਚਿੱਟਾ ਜਿਹਾ ਪਹਿਲਾਂ ਤਾਂ ਨਹੀਂ ਕਰਿਆ ਸੀ ਕੋਈ,
ਨਹੀਂ, ਪਹਿਲਾਂ ਕੁਛ ਨਹੀਂ ਕੀਤਾ ਬਾਬਾ।
ਟਾਲੀ ਮੂਹਰੇ ਸੀ ਇਹਨਾਂ ਦੇ ਹੈ।
ਹਾਂ, ਹੈਗੀ ਆ।
ਪਹਿਲਾਂ ਪੁਰਾਣੇ ਫੋਲੇ ਕਰ
ਨਾ ਨਾ ਆਪਾਂ ਲੋੜ ਹੀ ਨਹੀਂ, ਆਪਾਂ ਬਾਬੇ ਸੁਭਾਅ ਦੇ ਫਿਰ ਆਈ ਨਾ ਦੱਸਿਆ। ਚੱਲ ਬਾਬਾ ਗੁਰੂ ਜੀ ਸਾਡੇ ਨਾਲ ਹੋਣ।
ਚੱਕਾ
ਐਡੀ ਐਡੀ ਕੁ ਦਾੜੀ ਆ ਇਹਨਾਂ ਕੋਲ, ਕੋਈ ਟਰੱਕ ਦੀ ਸੀ ਜਾਂਦਾ ਮੈਨੂੰ
ਪੂਰਾ ਕੰਮ
ਹੈਗਾ ਬਾਬਾ।
ਐਨ ਸੀ ਹੈ।
ਹਾਂ ਹਾਂ,
ਬੋਲ ਸਾਚੇ ਦਰਬਾਰ ਕੀ ਜੈ। ਚੱਲ ਬਾਬਾ।
ਤੇਰੇ ਜਵਾਨ ਦੇ ਜੋੜੇ ਤੇਰੀ
ਆ ਕਾਲੇ ਜਿਹੇ ਕੱਪੜੇ ਕਿਹਦੇ ਹੁੰਦੇ ਆ? ਵਿੱਚ ਕਾਲਾ ਕਾਲੇ ਸਿੰਬ ਜਿਹੇ ਲੱਗੇ ਪਏ ਆ ਪਾਏ ਵੇ।
ਕਾਲਾ ਕੱਪੜਾ ਤਾਂ ਬਾਬਾ ਇੰਨੇ ਪਾਉਂਦੇ ਨਹੀਂ ਬਾਬਾ।
ਨਹੀਂ ਨਹੀਂ, ਕੱਪੜੇ ਰੰਗਦਾਰ ਹੁੰਦੇ ਆ, ਕਾਲੇ ਜਿਹੇ ਸਿੰਪ ਲੱਗੇ ਪਏ ਆ, ਜਿਵੇਂ ਕੋਈ ਤੇਲ ਕਹਿ ਕੇ ਡੁੱਲਿਆ ਜਿਹਾ ਹੁੰਦਾ।
ਠੀਕ ਹੈ ਬਾਬਾ।
ਇਹ ਕੌਣ ਕਿਹਦੇ ਪਾਏ ਹੁੰਦੇ ਆ?
ਇਹ ਡੈਡੀ ਦੇ।
ਓ ਸਾਚੇ ਦਰਬਾਰ ਕੀ ਜੈ।
ਬਾਹਰ ਕੀ
ਇਹ ਦੁਕਾਨ ਨੂੰ ਸੀ ਚਿੱਟਾ ਰੰਗ ਕਹਿੰਦਾ ਬਾਬਾ ਕਹਿੰਦਾ।
ਠੀਕ ਹੈ ਬਾਬਾ। ਅੰਦਰੋਂ ਆਉਣਾ।
ਕੋਈ ਇਮਲੀ ਦਾ ਪੇੜ ਆ ਗਿਆ ਇਹਦੇ ਮੂਹਰੇ, ਜਿਵੇਂ ਆਪਾਂ ਕਹਿੰਦੇ ਇਮਲੀ ਦੇ ਪੱਤੇ ਨੀ ਪਏ ਹੁੰਦੇ,
ਪੱਕੇ ਕਹਿ ਦਿੰਦੇ ਬਾਬਾ।
ਹੈਗਾ ਜੀ।
ਹਾਂ ਉਹਨਾਂ ਇਹ ਐ ਸਾਈਡ ਹੀ ਆ ਗਿਆ।
ਬਤਾਉਂਗਾ।
ਗਾਹਾਂ ਪੁਲੀ ਆ, ਇੱਥੇ ਪੇੜ ਨਾਲ ਹੀ ਦੁਕਾਨ ਆਈ ਜਾਂਦੀ। ਕੌਣ ਹੈ ਹੈ?
ਡੈਡੀ ਆ ਸਾਡੇ, ਡੈਡੀ ਆ ਸਾਡੇ।
ਓਏ ਸਾਚੇ ਦਰਬਾਰ ਕੀ ਜੈ। ਚੱਲ ਇੱਥੇ ਰੱਖੀ। ਓਏ।
ਅੱਠ ਦਿਨਾਂ ਦੇ ਵਿੱਚ ਪਰਸੋਂ ਸਮਾਨ ਲਾ ਦਿਆਂ, ਕੱਲ ਦਾ ਮੰਗਲਵਾਰ ਲੱਗਣਾ ਨਹੀਂ। ਹਾਂ
ਹਾਂ ਜੀ ਬਾਬਾ, ਠੀਕ ਹੈ ਬਾਬਾ।
ਨਾ ਬਚਣਾ ਉਹਨਾਂ ਕਰੀ ਦਰਬਾਰ ਤੇ ਖੜਾ।
ਹਾਂ
ਅੱਜ ਮੈਂ ਕੁਝ ਹੋਰ ਲਹਿਰ ਚ, ਉਦੋਂ ਕੁਝ ਹੋਰ ਲਹਿਰ ਚ।
ਹੂੰ।
ਪੰਜ ਸੌ ਰੁਪਏ ਚਾਰ ਹਜ਼ਾਰ ਦਾ ਇਕੱਠਾ ਸਮਾਨ ਲਿਆ ਕੇ ਤੂੰ ਦੇਣਾ,
ਠੀਕ ਹੈ ਬਾਬਾ।
ਠੀਕ ਆ?
ਠੀਕ ਹੈ।
ਢਾਈ ਬੋਤਲਾਂ ਦਾਰੂ ਦੀਆਂ, ਚਿੱਟਾ ਮੁਰਗਾ ਬਣਾ ਕੇ ਉਹਨੂੰ ਰਿੰਨ ਕੇ ਸਮਾਰ ਕੇ ਲਿਆਉਣਾ ਤੂੰ, ਖਾਊ ਮੈਂ,
ਠੀਕ ਹੈ ਬਾਬਾ। ਹਾਂ ਜੀ ਬਾਬਾ, ਠੀਕ ਆ।
ਠੀਕ ਆ?
ਠੀਕ ਆ।
ਵਿਚੋਲੇ ਨੂੰ ਲੈ ਕੇ ਆਈ ਨਾਲ,
ਹਾਂ ਹਾਂ।
ਠੀਕ ਆ?
ਠੀਕ ਹੈ ਬਾਬਾ।
ਖਾਊਂਗਾ ਮੈਂ, ਬਣਾ ਕੇ ਤੂੰ ਲਿਆਉਣਾ।
ਠੀਕ ਹੈ ਬਾਬਾ।
ਲੈ ਕੇ ਵੀ ਖਾਊਂ ਕਿੱਥੇ ਮੈਂ ਪਤਾ?
ਕਿੱਥੇ ਬਾਬਾ?
ਅੱਡਾ ਰੋੜੀ ਜਿੰਨਾ ਟਾਈਮ ਮੈਂ ਪੀਊਂਗਾ ਦਾਰੂ, ਉਹਨਾਂ ਟਾਈਮ ਹੀ ਤੁਹਾਨੂੰ ਬਹਿਣਾ ਪਊ।
ਠੀਕ ਹੈ ਬਾਬਾ।
ਭਲਾ ਮੂੰਹ ਬੰਨ ਕੇ ਬਈ। ਹਾਂ ਨਹੀਂ, ਜਿਹੜੀ ਸੱਚ ਆ ਸੱਚ ਆ।
ਕੋਈ ਗੱਲ ਨਹੀਂ ਬਾਈ ਬਾਬਾ, ਨਾ ਨਾ ਬਹਿ ਜਾ। ਠੀਕ ਹੈ ਬਾਬਾ।
ਮੈਂ ਤਾਂ ਉੱਥੇ ਹੀ ਭੋਗ ਲਾਉਣਾ ਹੁੰਦਾ ਬਾਬੇ ਦਾ, ਉੱਥੇ ਹੀ ਮੈਂ ਬਾਬੇ ਤੋਂ ਕੰਮ ਲੈਣਾ ਤੇ ਮੇਰੇ ਬਾਬੇ ਨੂੰ ਮੈਂ ਕੇਲਿਆਂ ਤੇ ਵੀ ਰੱਖਿਆ ਵਾ, ਠੀਕ ਆ?
ਹੂੰ। ਠੀਕ ਹੈ ਬਾਬਾ। ਠੀਕ ਹੈ ਬਾਬਾ।
ਹੁਣ ਘੋਰੀ ਬਾਬੇ ਬਾਲਮੀਕ ਸਾਮੀ ਨਾਲ ਚੱਲਦੇ ਆ ਪੁੱਤ,
ਠੀਕ ਹੈ ਬਾਬਾ।
ਕਿਸੇ ਨੂੰ ਪਤਾ ਹੀ ਨਹੀਂ। ਮੈਂ ਕਲਾਣੇ ਵੀ ਟਾਈ ਪਾਲੀ ਸੀ, ਕਿਉਂ ਨਹੀਂ ਕਿਹਾ? ਮੈਂ ਦੱਸੋ ਮੂਰਤੀ ਲਾ ਲਈ, ਹੁਣ ਇਹ ਮੈਨੂੰ ਹਟਾਵੇ, ਮੈਨੂੰ ਕਰੇ ਬਾਬਾ ਰਹਿਣ ਦੇ।
ਹੂੰ।
ਮਹਾ ਐ ਦੱਸੋ ਏ ਕਲਾਣੇ ਮਾਈ ਕਿਵੇਂ ਆਈ, ਜੀਵੇ ਭਗਤ ਨੇ ਕਿਵੇਂ ਤੇ ਆਈ ਤੇ ਜੀਵੇ ਭਗਤ ਦੀ ਕਿਵੇਂ ਬੜੀ, ਕਿਵੇਂ ਮੰਦਰ ਬਣਿਆ ਦੱਸੋ।
ਹੂੰ। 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 ਹੂੰ।
ਜੀਵੇ ਭਗਤ ਦੀ ਲਾਸ਼ ਦੱਸੋ ਕਿਹੜੀ ਹੈ, ਜਮਾ ਖੂਨ ਚੋਂ ਖੂਨ।
ਠੀਕ ਹੈ ਬਾਬਾ।
ਸਾਨੂੰ ਗਿਆਨ ਆ, ਸਾਡੇ ਗੁਰੂ ਨੇ ਦਿੱਤਾ, ਅਸੀਂ ਤਾਂ ਸਿੰਘ ਡਾਉਣੇ ਆ,
ਠੀਕ ਹੈ ਬਾਬਾ।
ਠੀਕ ਆ?
ਠੀਕ ਹੈ।
ਤੇ ਉਹ ਬੰਦੇ ਆ ਬੈਠਾ ਕੋਲੇ, ਕਹਿਣ ਬਾਬਾ ਚਾਹ ਪੀ ਕੇ ਜਾਈ। ਹੁਣ ਮੈਨੂੰ ਕਿਹਾ ਕਹਿਣ ਉਹਦੇ ਅਤੇ ਬਾਬਾ ਦੀਵਾਨ ਭਰੀ ਇੱਥੇ ਆ ਕੇ।
ਠੀਕ ਹੈ ਬਾਬਾ।
ਅਸੀਂ ਇਤਿਹਾਸ ਜਾਣਦੇ ਆ ਕਿਵੇਂ ਆਈ ਕਿਵੇਂ ਗਈ, ਨਾ ਕਲਾਣੇ ਨਾ ਕਾਲੇ ਕੀ, ਨਾ ਮੈਂ ਇੱਥੇ ਮੰਨਾ। ਆ ਕੀ ਆ ਇੱਧਰ ਗਿੱਦੜਬਾਹੇ ਨਹੀਂ ਬੁਰਜੀ, ਮੈਂ ਕਿਤੇ ਨਹੀਂ ਮੰਨਦਾ ਮਾਈ ਨੂੰ, ਮਾਈ ਨੂੰ ਇੱਥੇ ਮੰਨਦਾ ਕੱਲਾ।
ਬੁਰਜੇ। ਠੀਕ ਹੈ ਬਾਬਾ।
ਇੱਥੋਂ ਲਾਉਣੀ ਔਖੀ ਆ,
ਠੀਕ ਹੈ।
ਠੀਕ ਆ? ਜਿਹੜੇ ਨੇ ਇੱਥੋਂ ਲਾ ਲਈ ਉਹ ਤਰ ਗਿਆ, ਤੇ ਜਿਹੜੇ ਨੇ ਇਹਨੇ ਨਾਂ ਤੇ ਬਠੰਗ ਕਰ ਲਿਆ ਉਹ ਮਰ ਗਿਆ।
ਠੀਕ ਹੈ ਬਾਬਾ। ਹੂੰ।
ਤੇ ਉਹਨਾਂ ਦਾ ਨੈਟ ਮਹੀਨੇ ਦੋ ਚਾਰ ਮਹੀਨਿਆਂ ਬਾਅਦ ਹੀ ਐਡ ਲੱਗ ਜਾਂਦੀ ਆ, ਫਲਾਣੇ ਤੋਂ ਇੰਨੇ ਲੈ ਲਏ, ਫਲਾਣੇ ਤੋਂ ਇੰਨੇ ਲੈ ਲਏ।
ਹੂੰ।
ਕਿਉਂ? ਹੁਣ ਮੇਰੇ ਆ ਮੇਰੇ ਤਾਂ ਹੁਣੀ ਜੁੰਡੇ ਪੱਟਿਆਂ ਤੇ ਜੇ ਮੈਂ ਇੰਨੇ ਇੰਨੇ ਪੈਸੇ ਲੈ ਕੇ ਇਹਨਾਂ ਨੂੰ ਦੇਣ ਲੱਗ ਗਿਆ ਤਾਂ ਕੱਲ੍ਹ ਨੂੰ ਮੈਨੂੰ ਰੱਸੇ ਨਾਲ ਲੌਂਕਣਾ ਪਊ।
ਹੂੰ।
ਹਰਾਮ ਦੀ ਕਮਾਈ ਮੇਰੀ ਲਾਤ ਦੇ ਮੂੰਹ 'ਚ ਨਾ ਪਵੇ, ਕਮਾਈ ਕਰਾਵੇ ਮੇਰਾ ਬਾਬਾ ਜਿਹੜਾ ਕਿਸੇ ਤੋਂ ਦੇ ਕੇ ਨਾ ਮੰਗੇ,
ਠੀਕ ਹੈ।
ਠੀਕ ਆ?
ਠੀਕ ਹੈ ਬਾਬਾ।
ਰਾਵਣ ਨੇ ਕਾਲ ਪੈਰ 'ਚ ਕਿਉਂ ਰੱਖਦਾ ਸੀ? ਜਦੋਂ ਪੈਰ ਥੱਲੇ ਐਂ ਨੱਪ ਲੈਂਦਾ ਸੀ ਨਾ, ਉਹਨੂੰ ਐਡਾ ਕੁ ਇਤਿਹਾਸ ਯਾਦ ਆ ਜਾਂਦਾ ਸੀ, ਮੈਂ ਯਾਰ ਆਹ ਮੰਜ਼ਿਲ ਤੇ ਪਹੁੰਚਣਾ।
ਹੂੰ। ਹੂੰ।
ਤੇ ਰਾਵਣ ਨੇ ਜਦੋਂ ਮਰਿਆ,
ਹੂੰ।
ਠੀਕ ਆ, ਕਾਲ ਨੂੰ ਐ ਛੱਡ ਲਿਆ ਪੈਰ ਚੋਂ, ਦਿਮਾਗ 'ਚ ਵੜ ਗਿਆ। ਫਿਰ ਉਹਨੂੰ ਐ ਹੋ ਗਿਆ ਮੈਂ ਐ ਕਰ ਦੂੰ। ਜੇ ਉਹ ਪੰਜਵੀਂ ਪੌੜੀ ਨੂੰ ਲਾ ਲੈਂਦਾ ਨਾ ਰੱਬ ਸਮਾਨ ਨੂੰ, ਸਮਾਨ 'ਚ ਦੇਵਤੇ ਤੋਂ ਜ਼ਿਆਦਾ ਪਾਵਰ 'ਚ ਸੀ ਉਹ।
ਹੂੰ।
ਤੇ ਰਾਵਣ ਨੂੰ ਆਪਾਂ ਮਾੜਾ ਗਿਣਦੇ ਆ, ਗਿਣਦੇ ਆ ਨਾ।
ਗਿਣਦੇ।
ਰਾਵਣ ਜਿੱਡਾ ਕੋਈ ਇਤਿਹਾਸਕੀ ਬੰਦਾ ਹੈ ਨਹੀਂ,
ਹੂੰ।
ਠੀਕ ਆ।
ਹੂੰ।
ਤੇ ਰਾਵਣ ਦੀ ਮੈਂ ਫੋਟੋ ਲਵਾਉਣੀ ਆ ਤੜਕੇ, ਉਹਨੂੰ ਦਾਰੂ ਪਿਆਇਆ ਕਰੂ ਰਾਵਣ ਨੂੰ, ਉਹ ਤਾਂ ਖਾਂਦਾ ਨਹੀਂ ਵਿਚਾਰਾ ਹਨਾ, ਤੇ ਆਪਾਂ ਪਿਆਇਆ ਕਰਾਂਗੇ।
ਹੂੰ।
ਉਹਨੂੰ ਆਖਿਆ ਕੰਜਰ ਦਾ ਤੈਨੂੰ ਅੱਗ ਲਾਉਂਦਾ, ਤੂੰ ਸਾਥੋਂ ਦਾਰੂ ਪੀ ਲਿਆ ਕਰ।
ਨਾਲ ਹੀ ਲਵਾ ਲੈਣੀ ਸੀਗੀ
ਉਹ ਯਾਰ ਲਹਾ ਤੀ ਇਹਨੇ, ਕਹਿੰਦੇ ਕਲੇਸ਼ ਪੈਂਦਾ। ਮਾਂ ਕਲੇਸ਼ ਤਾਂ ਊਂ ਹੀ ਰਹਿੰਦਾ ਆਪਣੇ ਘਰੇ, ਭੂਤ ਬੜੇ ਰਹਿੰਦੇ ਆ।
ਕਲੇਸ਼ ਤਾਂ ਊਂ ਹੀ ਪੈ ਗਿਆ।
ਜਦੋਂ ਲੋਕਾਂ ਦੇ ਚੱਕਾਂਗੇ ਆਪਣੇ ਘਰੇ ਤਾਂ ਪਹਿਲਾਂ ਆਉਣਗੇ।
ਨਾ ਹੈਗਾ ਤਾਂ ਹੈਗਾ, ਰਾਵਣ ਹੈਗਾ ਹੀ ਹੈਗਾ।
ਹੁਣ ਤੂੰ ਐ ਸੁਣ, ਬਾਬੇ ਦੀ ਤੀਵੀਂ ਬਾਬੇ ਨੂੰ ਪਾਣੀ ਨਹੀਂ ਦਿੰਦੀ, ਬਾਬੇ ਦੀ ਲਾਤ ਨਹੀਂ ਪਾਣੀ ਦਿੰਦੀ,
ਲੋਟ।
ਚੱਕਰਾ ਕਰ
ਠੀਕ ਆ? ਨਹੀਂ ਸੱਚ ਆ, ਹੱਸਣ ਵਾਲੀਆਂ ਗੱਲਾਂ ਨਹੀਂ, ਹਕੀਕਤ ਆ।
ਬਿਲਕੁਲ ਬਿਲਕੁਲ।
ਤੇ ਉਦੋਂ ਬਾਬਾ ਕਿੱਥੇ ਗਿਆ ਜਦੋਂ ਲੋਕ ਕਹਿੰਦੇ ਤੇਰੀ ਬਹੂ ਰੁੱਸ ਕੇ ਭਾਗੀ ਓਏ, ਬਾਬਾ ਤੇਰੇ ਤੋਂ ਆਪ ਟੰਬੇ ਪੈਂਦੇ ਆ ਘਰੇ।
ਪਾਣੀ ਦਾ ਪਿਆ ਦੋ।
ਬਾਬੇ ਨੂੰ ਐਂ ਵੀ ਪੁੱਛ ਲਿਆ ਕਰੋ, ਬਾਬਾ ਲੋਕਾਂ ਦਾ ਟੀਮਾਂ ਦੇ ਟਰਾਈ ਮਾਰਦਾ ਹੁੰਦਾ, ਬਾਬੇ ਢੋਲ ਕੇ ਨੂੰ ਪਕੌੜੇ ਖਵਾਈ ਜਾਂਦੀ ਹੁੰਦੀ ਆ, ਉਦੋਂ ਬਾਬੇ ਨੂੰ ਦੀਦੀ ਨਹੀਂ ਹੁੰਦੀ, ਠੀਕ ਆ? ਇਹ ਸੱਚ ਗੱਲਾਂ ਪੁੱਤ, ਸੱਚ ਕੋਈ ਬੋਲ ਸਕਦਾ, ਉਹ ਜਿਗਰਾ ਹੋਣਾ ਚਾਹੀਦਾ ਪਿੱਤਲ ਦੀ ਪ੍ਰਾਂਤ ਜਿੱਡਾ ਸੱਚ ਬੋਲਣ ਦੀ ਗੱਲ। ਤੇ ਨਹੀਂ ਭਰਾਵਾ ਤੇਰੇ ਚ ਕਾਲਕਾ ਵੜ ਗਈ, ਮੇਰੇ ਚ ਤਾਂ ਭਰਾਵਾ ਸਾਡਾ ਘੋਨਾ ਆ ਵੜ ਜਾਂਦਾ, ਜਦੋਂ ਵੜ ਗਿਆ ਫਿਰ ਉਹ ਨਿਕਲਦਾ ਨਹੀਂ ਕਿਸੇ ਤੋਂ, ਠੀਕ ਆ? ਤੁਸੀਂ ਜਾਤ ਖੱਤਰੀ,
ਹਾਂ।
ਪਹਿਲਾਂ ਐਂ ਕਹਿ ਮੈਨੂੰ ਪਤਾ ਨਹੀਂ ਜਾਤ ਕੀ ਆ ਸਾਡੀ, ਤੂੰ ਦੱਸ।
ਮਿਸਤਰੀ, ਖੱਤਰੀ, ਖੱਤਰੀ।
ਹੈਂ, ਕਿਹਨੇ ਦੱਸਿਆ?
ਤੂੰ ਤੂੰ ਮੈਨੂੰ ਇਹ ਪਤਾ ਸੀਗਾ ਵੀ ਮਿਸਤਰੀ ਆ, ਵੀ ਇਹ ਖੱਤਰੀ ਖੁੱਤਰੀ ਵਾਲਾ ਚੱਕਰ ਨਹੀਂ ਸੀ ਪਤਾ ਮੈਨੂੰ।
ਹੈਂ?